ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਗਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਧੂਰੀ ਦੀ ਟੀਮ ਪਹੁੰਚੀ ਆ, ਜੋ ਕਿ ਆਪਣੇ ਕਿਸਾਨੀ ਮੰਗਾਂ ਨੂੰ ਮੁੱਖ ਰੱਖ ਕੇ ਆਪਣੀਆਂ ਫਸਲਾਂ ਨੂੰ ਬਚਾਉਣ ਦੀ ਖਾਤਰ, ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਦੀ ਖਾਤਰ ਹਰ ਵੇਲੇ ਸਰਕਾਰ ਦੇ ਨਾਲ ਲੜਨ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਆਪਣੀਆਂ ਹੱਕੀ ਮੰਗਾਂ ਦੇ ਲਈ ਤਿਆਰ ਰਹਿੰਦੀ ਆ, ਜੋ ਕਿ 27 ਤਰੀਕ ਤੋਂ ਲੈ ਕੇ ਆਉਣ ਵਾਲੀ 27 ਤਰੀਕ ਤੋਂ ਲੈ ਕੇ 31 ਤਰੀਕ ਤੱਕ ਡੀਸੀ ਹੈੱਡਕੁਆਟਰਾਂ ਦੇ ਉੱਤੇ ਕਿਸਾਨੀ ਮੰਗਾਂ ਨੂੰ ਮੁੱਖ ਰੱਖ ਕੇ ਧਰਨਾ ਲੱਗਣ ਜਾ ਰਿਹਾ। ਉਸ ਦੇ ਸਬੰਧ ਦੇ ਵਿੱਚ ਜੋ ਸਰਕਾਰ ਨੇ ਫੌਜਦਾਰੀ ਕਾਨੂੰਨ ਸਾਡੀ ਕਿਸਾਨੀ ਨੂੰ ਖਤਮ ਕਰਨ ਦੇ ਲਈ ਬਣਾਏ ਨੇ ਅਤੇ ਆਪਣੀਆਂ ਫਸਲਾਂ ਨੂੰ ਬਚਾਉਣ ਦੇ ਲਈ ਸਾਡੇ ਵੱਖ-ਵੱਖ ਬੁਲਾਰੇ ਉਸ ਦੇ ਉੱਪਰ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ। ਹੁਣ ਤੁਹਾਡੇ ਨਾਲ ਬਾਬੂ ਸਿੰਘ ਜੀ ਮੁਲਵਾਲਾ, ਉਹ ਆਪਣੇ ਵਿਚਾਰ ਰੱਖਣਗੇ। ਉਸ ਤੋਂ ਬਾਅਦ ਦਰਸ਼ਨ ਸਿੰਘ ਜੀ ਕਿਲਾ ਹਕੀਮਾ, ਜੋ ਉਹਨਾਂ ਦੇ ਹਿੱਸੇ ਗੱਲਬਾਤ ਆਈ ਆ, ਉਹ ਤੁਹਾਡੇ ਨਾਲ ਰੱਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ, ਲੰਮੇ ਸਮੇਂ ਤੋਂ ਆਪਾਂ ਸੰਘਰਸ਼ ਕਰਦੇ ਹਾਂ। ਵੀ ਸੰਘਰਸ਼ ਕਰਨੇ ਕਿਉਂ ਪੈ ਗਏ? ਕਿਉਂਕਿ ਪਹਿਲਾਂ ਭਗਤ ਸਿੰਘ ਹੋਰੀਆਂ ਨੇ ਆਪਣਾ ਦੇਸ਼ ਆਜ਼ਾਦ ਕਰਾਇਆ। ਉਹਨਾਂ ਨੇ ਆਖਿਆ ਸੀ ਵੀ ਨਕਲੀ ਆਜ਼ਾਦੀ ਆ, ਉਹ ਪੂਰੀ ਸਹੀ ਨਹੀਂ ਆਉਣੀ, ਉਹ ਆਪਾਂ ਨੂੰ ਲੈਣੀ ਪਊ। ਫੇਰ ਆਪਾਂ ਵੋਟਾਂ ਦਾ ਸਿਸਟਮ ਚੱਲ ਪਿਆ, ਆਪਾਂ ਨੂੰ ਐਂ ਤੇ ਵੀ ਠੀਕ ਹੈ, ਆਪਣੇ ਬੰਦੇ ਖੜੇ ਹੋ ਜਾ ਕਰਨਗੇ, ਆਪਾਂ ਉਹਨਾਂ ਨੂੰ ਵੋਟਾਂ ਪਾ ਦਿਆ ਕਰਾਂਗੇ। ਉਸ ਤੋਂ ਬਾਅਦ ਉਹ ਆਪਣੇ ਕੰਮ ਕਰਿਆ ਕਰਨਗੇ, ਆਪਾਂ ਆਪਦੇ ਖੇਤਾਂ 'ਚ ਕੰਮ ਕਰਾਂਗੇ, ਉਹ ਸਾਡੀਆਂ ਸਮੱਸਿਆ ਦਾ ਹੱਲ ਕਰਨਗੇ। ਇਹ ਢਾਂਚਾ ਵਧੀਆ ਚੱਲੂ, ਜਿਹੜਾ ਪੰਜਾਬ ਹੈ ਖੁਸ਼ਹਾਲ ਹੋ। ਇਹ ਆਸ ਨੂੰ ਲੈ ਕੇ ਆਪਾਂ ਚੱਲੇ ਤੇ ਪਰ ਇਹਦੇ ਉਲਟ ਹੋ ਗਿਆ। ਕਿਵੇਂ ਕਹਿੰਦੇ ਨੇ, ਖੇਤ ਕਿਦੋਂ ਬਾੜ ਖਾਣ ਦਾ, ਖੇਤ ਨੂੰ ਬਾੜ ਹੀ ਖਾਣ ਲੱਗ ਜੇ, ਉਹਦਾ ਫਿਰ ਹੱਲ ਕੀ ਹੈ? ਉਹਦਾ ਫਿਰ ਹੱਲ ਕੱਢਣਾ ਪੈਂਦਾ ਹੈ। ਉਹਦਾ ਹੱਲ ਇਹ ਕੱਢਿਆ, ਫਿਰ ਯੂਨੀਅਨ ਬਣੀਆਂ, ਯੂਨੀਅਨ ਆਪਦੇ ਹੱਕਾਂ ਤੇ ਲੜੀਆਂ। ਉਸ ਤੋਂ ਬਾਅਦ ਉਗਰਾਹਾਂ ਗਰੁੱਪ ਭਾਵੇਂ ਅਲੱਗ-ਅਲੱਗ ਜਥੇਬੰਦੀਆਂ 'ਚ ਕੰਮ ਕਰਦਾ ਸੀ, ਪਰ ਉਹਨਾਂ ਦੇ ਇੱਕ ਦੋ ਗੱਲਾਂ ਤੇ ਮਤਭੇਦ ਤੇ ਉਹ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਨੇ ਵੀ ਆਪਾਂ ਵੋਟਾਂ 'ਚ ਹਿੱਸਾ ਲੈਣਾ ਜਾਂ ਜੋ ਵੋਟਾਂ ਕਦੋਂ ਆਉਣਗੀਆਂ, ਆਪਾਂ ਉਹਨਾਂ ਤੋਂ ਦੋ ਚਾਰ ਗੱਲਾਂ ਕੁਹਾ ਕੇ ਉਹਨਾਂ ਦੀ ਹਮਾਇਤ ਕਰਨੀ ਹੈ, ਉਹ ਸਿਸਟਮ ਨਾਲ ਚੱਲਣਾ। ਪਰ ਉਗਰਾਹਾਂ ਗਰੁੱਪ ਦਾ ਇਹ ਉਹਨਾਂ ਨੂੰ ਚੰਗੀ ਨਾ ਗੱਲ ਲੱਗੀ, ਕਿਉਂਕਿ ਵੋਟਾਂ ਵੇਲੇ ਆਪਾਂ ਕਹਿੰਦੇ ਆ, ਆਪਣੇ ਨਾਅਰੇ ਨੇ, ਕਹਿੰਦੇ ਗਧੇ ਨੂੰ ਵੀ ਬਾਪੂ ਕਹਿ ਦਿੰਦੇ ਨੇ ਵੋਟਾਂ ਵੇਲੇ ਤਾਂ, ਇਹ ਸੱਚ ਹੈ। ਫਿਰ ਤਾਂ ਕਿਹਨੂੰ ਜਾਣਦੇ ਵੀ ਨਹੀਂ ਹੁੰਦੇ, ਉਹਨੂੰ ਵੀ ਭੂਆ ਮਾਸੀ ਦਾ ਪਤਾ ਨਹੀਂ ਕਿੱਧਰੋਂ ਨਾਨੀ ਕਢਾਨੀ ਕੱਢ ਕੇ ਉਹ ਮੂਹਰੇ ਲਿਆ ਦਿੰਦੇ ਨੇ, ਤੂੰ ਤਾਂ ਬਾਹਲਾ ਵਧੀਆ ਬੰਦਾ ਹੈ, ਫਲਾਨਾ ਵਧੀਆ ਹੈ। ਸਾਨੂੰ ਅਈਆਂ ਜਿਹੀਆਂ ਮਿੱਠੀਆਂ ਗੋਲੀਆਂ ਦੇ ਕੇ, ਵਧੀਆ ਗੱਲਾਂ ਕਰਕੇ, ਅਈਆਂ ਜਿਹੀਆਂ ਗੱਲਾਂ ਕਰਕੇ ਸਾਡੇ ਮਨ 'ਚ ਜਚ ਜਾਂਦਾ ਹੈ ਵੀ ਹਾਂ ਯਾਰ, ਇਹ ਸਰਕਾਰ ਆਊ, ਇਹ ਬੰਦੇ ਆਉਣਗੇ, ਬਹੁਤ ਵਧੀਆ ਕਰਨਗੇ। ਪਰ ਇਹ ਅਸੀਂ ਦੇਖਿਆ, ਸਾਡਾ ਤਜਰਬਾ ਹੈ ਵੀ 100% ਉਲਟ ਹੁੰਦਾ ਹੈ। ਤੁਸੀਂ ਵੋਟਾਂ ਵਾਲੇ ਦੇ ਨਾਅਰੇ ਦੇਖਿਓ, ਕਦੋਂ ਵੋਟਾਂ ਹੁੰਦੀਆਂ ਨੇ, ਇੱਥੋਂ ਦੀ ਤੁਹਾਡੇ ਗੱਡੀ ਲੰਘੂਗੀ, ਉਹਨਾਂ ਦਾ ਇੱਕ ਨਾਅਰਾ ਹੁੰਦਾ ਹੈ ਆਮ ਹੀ। ਉਹਨਾਂ ਦਾ ਨਾਅਰਾ ਕੀ ਹੁੰਦਾ ਹੈ? ਤੁਹਾਡੇ ਇਲਾਕੇ ਦੀ ਕਾਮਯਾਬੀ, ਤੁਹਾਡੀ ਆਪਣੀ ਕਾਮਯਾਬੀ, ਫਲਾਣੇ ਨੂੰ ਵੋਟਾਂ ਪਾਓ। ਪਰ ਉਹਦੇ ਉਲਟ ਹੁੰਦਾ, ਨਾ ਸਾਡੀ ਕਾਮਯਾਬੀ ਹੁੰਦੀ ਹੈ, ਨਾ ਸਾਡੇ ਇਲਾਕੇ ਦੀ ਕਾਮਯਾਬੀ ਹੁੰਦੀ ਹੈ। ਉਹਦੀ ਜ਼ਰੂਰ ਹੋ ਜਾਂਦੀ ਹੈ, ਕਿਹੜਾ ਐ ਨਹੀਂ ਕਹਿੰਦਾ ਵੀ ਮੇਰੀ ਕਾਮਯਾਬੀ ਹੋਊ, ਉਹ ਐ ਨਹੀਂ ਕਹਿੰਦਾ ਵੀ ਮੇਰੀ ਕਾਮਯਾਬੀ ਹੋਊ, ਕਹਿੰਦਾ ਤੁਹਾਡੀ ਹੁੰਦਾ ਹੈ, ਕਾਮਯਾਬੀ ਉਹਦੀ ਹੁੰਦੀ ਹੈ। ਕਿਵੇਂ ਲਾਹਨ ਟਰੈਕਟਰ ਹੁੰਦਾ, ਉਹਦਾ ਪੁੱਠਾ ਚੱਕਰ ਜਿਹਾ ਚੱਲਦਾ ਹੁੰਦਾ, ਉਹ ਚੱਲਦਾ ਐ ਹੁੰਦਾ, ਐ ਲੋਟ ਟਰੈਕਟਰ ਐ ਚੱਲਦਾ। ਇਹ ਲੀਡਰਾਂ ਦੇ ਇਹ ਕੰਮ ਨੇ ਸਾਡੇ ਹਿਸਾਬ ਚ ਅੱਜ ਤੱਕ ਦੇਖੇ ਨੇ। ਆ ਭਗਵੰਤ ਮਾਨ ਦਾ ਵੀ ਇਹੀ ਹੈ। ਤੁਹਾਨੂੰ ਲੱਗਦਾ ਭਗਵੰਤ ਮਾਨ ਇਹ ਆਪਦੇ ਹਿਸਾਬ ਨਾਲ ਨਹੀਂ ਚੱਲ ਸਕਦਾ, ਇਹਨੂੰ ਮੋਦੀ ਸਰਕਾਰ ਚਲਾਉਂਦੀ ਹੈ। ਮੋਦੀ ਸਰਕਾਰ ਤੁਹਾਨੂੰ ਲੱਗਦਾ ਵੀ ਆਪਦੇ ਹਿਸਾਬ ਨਾਲ ਚੱਲਦਾ ਹੈ, ਇਹ ਤੁਹਾਡੇ ਭੁਲੇਖਾ ਹੈ। ਮੋਦੀ ਸਰਕਾਰ ਅਮਰੀਕਾ ਦੇ ਹਿਸਾਬ ਨਾਲ ਚੱਲਦਾ ਹੈ। ਉਹ ਕਹਿੰਦੇ ਨੇ ਵੀ ਜੇ ਤੈਂ ਇੱਥੇ ਆਹ ਸਿਸਟਮ ਰੇਲਵੇ ਕਿਹੜਾ ਇਹਨੂੰ ਪ੍ਰਾਈਵੇਟ ਕਰ, ਇੰਨੇ ਤੈਨੂੰ ਪੈਸੇ ਦੇਵਾਂਗੇ ਬੈਂਕ। ਆਹ ਕਿਹੜੀ ਬਿਜਲੀ ਹੈ ਇਹਨੂੰ ਪ੍ਰਾਈਵੇਟ ਕਰ, ਤੈਨੂੰ ਇੰਨੇ ਪੈਸੇ ਬੈਂਕ ਦੇਊਗੀ। ਇਹ ਅਮਰੀਕਾ ਤੋਂ ਸਿਸਟਮ ਚੱਲਦਾ ਹੈ। ਇਹ ਸਿਸਟਮ ਫਿਰ ਲੋਟ ਕਿਵੇਂ ਆਊ? ਆਪਾਂ ਤਜਰਬੇ ਕਰੇ ਨੇ, ਤਜਰਬੇ ਦੇ ਵਿੱਚੋਂ ਨਿਕਲਿਆ। ਆਹ ਤੁਹਾਡੇ ਪਿੰਡ ਰੇਲਵੇ ਦਾ ਮਸਲਾ ਹੈ। ਕਈ ਵਾਰ ਅਸੀਂ ਧਰਨੇ ਲਾਏ, ਸਾਨੂੰ ਵਿਸ਼ਵਾਸ ਦਵਾਇਆ ਗਿਆ ਡੀਸੀ ਨਾਲ ਮੀਟਿੰਗ ਕਰਾਵਾਂਗੇ ਜੀ। ਡੀਸੀ ਨਾਲ ਵੀ ਮੀਟਿੰਗ ਕਰਾਤੀ, ਸੈਂਟਰ ਦੇ ਨਾਲ ਸਾਡੀ ਖਬਰ ਵੀ ਲੱਗ ਗਈ, ਇੰਨੀ ਤਰੀਕ ਨੂੰ ਜੀ ਰੇਲਾਂ ਖੜਨਗੀਆਂ, ਪੱਕਾ ਵਿਸ਼ਵਾਸ ਹੈ ਜੀ, ਸਾਡੇ ਤੇ ਵਿਸ਼ਵਾਸ ਕਰੋ। ਉਹ ਫੇਰ ਮੁੱਕਰ ਗਏ, ਪਹਿਲਾਂ ਦੋ ਵਾਰ ਮੁੱਕਰ ਗਏ, ਉਹ ਤੋਂ ਬਾਅਦ ਮੁੱਕਰ ਗਏ। ਉਸ ਤੋਂ ਬਾਅਦ ਦੋ ਤਿੰਨ ਵਾਰ ਧਰਨੇ ਕਦੋਂ ਲੱਗੇ, ਮੁੱਕਰੇ ਨੇ। ਫਿਰ ਅਸੀਂ ਆਖਿਆ, ਸਾਨੂੰ ਪਿੰਡਾਂ ਦੇ ਲੋਕ ਕਹਿਣ ਲੱਗੇ, ਯਾਰ ਤੁਸੀਂ ਤੁਹਾਡਾ ਇੱਕ ਪਤਾ ਨਹੀਂ ਅੜੀ ਕਿਉਂ ਕਰਦੇ ਹੋ, ਧਰਨਾ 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 ਕਰੀ ਜਾਂਦੇ ਹੋ। ਕਹਿੰਦੇ ਤੁਸੀਂ ਯਾਰ ਇਹ ਲੀਡਰਾਂ ਨਾਲ ਮੀਟਿੰਗ ਕਰਕੇ ਉਹ ਕਰ ਲਓ। ਅਸੀਂ ਉਹਨਾਂ ਨਾਲ ਸੰਪਰਕ ਕਰਿਆ ਕਿਹੜੇ ਮੂਹਰੇ, ਮੈਂ ਤਾਂ ਉਹਨਾਂ ਨੂੰ ਕੌਲੀ ਚੱਟ ਜੇ ਕਹਿਣਾ ਹੁੰਦਾ, ਮੈਂ ਵੀ ਕੌਲੀ ਚੱਟ ਥੋੜਾ ਜਿਹਾ ਰਿਹਾ ਤਾਂ ਕਹਿਣਾ ਹੁੰਦਾ। ਤੇ ਉਹਨਾਂ ਨੂੰ ਅਸੀਂ ਆਖਿਆ ਵੀ ਚੱਲ ਚੰਗਾ ਠੀਕ ਹੈ, ਮੀਤ ਹੇਰ ਨਾਲ ਸਾਡੀ ਮੀਟਿੰਗ ਕਰਾ ਦਿਓ। ਉਹ ਕਿਹੜੇ ਬੀਜੇਪੀ 'ਚ ਤੇ ਉਹਨਾਂ ਨੂੰ ਅਸੀਂ ਬੇਨਤੀ ਕਰੀ ਵੀ ਤੁਸੀਂ ਯਾਰ ਬਿੱਟੂ ਨਾਲ ਮੀਟਿੰਗ ਕਰਾ ਦਿਓ ਸਾਡੀ। ਕਦੋਂ ਮੀਟਿੰਗ ਤੁਸੀਂ ਕਰਾਵੋਗੇ, ਅਸੀਂ ਮੰਗ ਰੱਖਾਂਗੇ ਵੀ ਇੱਥੇ 12 ਪਿੰਡਾਂ ਦਾ।